ਅਸੀਂ ਦੱਸਾਂਗੇ, ਤੁਸੀਂ ਗੈਸ ਕਰਿਓ ਵੀ ਕੌਣ ਆ ਰਿਹਾ।
ਹੂੰ, ਹੌਲੀ ਹੌਲੀ ਇਹਨਾਂ ਨੇ ਸਾਰੇ ਉਹਨਾਂ ਦੀ ਕਾਲ ਆ ਗਈ ਸੀਗੀ, ਭੁੱਖ ਬਹੁਤ ਟਾਈਮ
ਹਾਂ ਹਾਂ, ਸਹੀ ਗੱਲ।
ਆਲੀ ਤੋਂ ਕੱਟ ਕੇ ਲਾਏ ਹੋਏ ਇਹਨਾਂ ਨੇ। ਹਾਂ
ਜੱਸੂ ਦੀ ਬੱਲੇ ਬੱਲੇ।
ਹਾਂਜੀ, ਅੱਜ ਆਪਣੇ ਤੀਸਰਾ ਗੈਸਟ ਆਉਣ ਲੱਗਾ ਏ।
ਹਾਂਜੀ, ਹੁਣ ਤੁਹਾਨੂੰ ਅਸੀਂ ਦੱਸਾਂਗੇ, ਤੁਸੀਂ ਗੈਸ ਕਰਿਓ ਵੀ ਕੌਣ ਆ ਰਿਹਾ ਹੋਰ।
ਹਾਂਜੀ ਹਾਂਜੀ, ਤੇ ਬਾਕੀ ਮਿਲਾਉਂਦੇ ਹਾਂ।
ਅਸੀਂ ਤੁਹਾਨੂੰ ਦੱਸਾਂਗੇ ਹੌਲੀ ਹੌਲੀ ਬਲੌਗ 'ਚ।
ਉਹਨਾਂ ਨੂੰ ਵੀ ਛੁੱਟੀਆਂ ਸੀਗੀਆਂ ਤੇ ਫਿਰ ਪਹਿਲਾਂ ਰਮਨ ਆਈ ਸੀ, ਪਹਿਲਾਂ ਅਮਨ ਆਈ ਸੀ ਨਾ, ਪਹਿਲਾਂ ਅਮਨ ਆਏ ਸੀਗੇ, ਫਿਰ ਅਮਨ ਆਏ ਸੀਗੇ ਮੇਰੀ ਸਿਸਟਰ, ਤੇ ਹੁਣ ਇੱਕ ਹੋਰ ਆਪਣੇ ਗੈਸਟ ਆ ਰਹੇ।
ਹਮ ਫਿਰ ਰਮਨ ਚਾਚੀ।
ਆਪਾਂ ਜਦੋਂ ਆਏ ਤੁਹਾਨੂੰ ਮਿਲਾਉਂਦੇ ਆ, ਫਿਰ ਤੁਹਾਨੂੰ ਦੱਸਦੇ ਆ ਆਪਣੇ ਕੌਣ ਨੇ ਲੱਗਦੇ। ਤੇ ਅਮਨ ਦੀ ਚਿਹਰੇ ਦੀ ਖੁਸ਼ੀ ਦੇਖੋ, ਸਮਾਈਲ ਕਰਦੀ। ਕਿੰਨੇ ਟਾਈਮ ਬਾਅਦ ਮਿਲਣਾ ਉਹਨਾਂ ਨੂੰ?
ਨੌਂ ਮੰਥ ਬਾਅਦ।
ਹਾਂਜੀ, ਨੌ ਮਹੀਨਿਆਂ ਬਾਅਦ ਮਿਲਣਾ। ਅਮਨ ਦੇ ਰਿਸ਼ਤੇਦਾਰ ਆ, ਯਾਨੀ ਕਿ ਮੇਰੀ ਚਲੋ ਬੇਟੀ ਵਰਗੀ ਹੈ ਹਨਾ, ਤੇ ਇਹਨਾਂ ਦੇ ਰਿਸ਼ਤੇਦਾਰ ਆ, ਉਹ ਪਹਿਲਾਂ ਆ ਗਏ ਸੀ ਇਹਨਾਂ ਨਾਲੋਂ, ਇਹ ਬਾਅਦ ਚੋਂ ਆਈ ਆ। ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅਮਨ ਬਣਾਉਂਦੀ ਆ ਪਕੌੜੇ,
ਪਕੌੜੇ।
ਇਸ ਕਰਕੇ ਅੱਜ ਅਸੀਂ ਬਣਾਉਣ ਲੱਗੇ ਆ ਪਕੌੜੇ।
ਪਕੌੜੇ।
ਉਹਨਾਂ ਦੀ ਕਾਲ ਆ ਗਈ ਸੀਗੀ, ਭੁੱਖ ਬਹੁਤ ਲੱਗੀ ਹੋਈ ਆ, ਤੇ ਆਪਾਂ ਫਿਰ ਉਹਨਾਂ ਲਈ ਯੰਮੀ ਯੰਮੀ ਪਕੌੜੇ ਬਣਾਏ ਨੇ ਸੂਬੀ ਤੋਂ। ਤੇ ਇੱਧਰ ਆਪਣੀ ਚਨੇ ਰੈਡੀ ਆ, ਫਿਰ ਆਪਾਂ ਨਾਲ ਬਣਾ ਲੈਣੇ ਆ ਪੂੜੀਆਂ, ਪੂੜੀਆਂ ਛੋਲੇ।
ਚਨੇ ਪੂੜੀਆਂ।
ਹਾਂਜੀ,
ਬਾਏ।
ਬਾਏ ਜੀ, ਮਿਲਦੇ ਫਿਰ ਤੁਹਾਨੂੰ ਆਪਾਂ ਜਦੋਂ ਆ ਗਏ ਨਾ, ਆਪਾਂ ਮਿਲਾਉਂਦੇ ਆ ਤੁਹਾਨੂੰ ਉਹਨਾਂ ਦੇ ਨਾਲ। ਓਕੇ ਜੀ, ਓਕੇ।
ਹਾਂਜੀ।
ਇੱਧਰ ਪਕੌੜੇ ਆਪਣੇ ਰੈਡੀ ਆ, ਜਿਹੜੇ ਇਹਦਾ ਉਹ ਆ ਬੈਟਰ ਆ ਮੈਨੂੰ ਲੱਗਦਾ ਜ਼ਿਆਦਾ ਹੋ ਗਿਆ ਹਨਾ, ਵਿੱਚ ਉਹ ਪਾਉਣੇ ਪੈਣੇ ਆਪਾਂ ਨੂੰ, ਬੇਸਣ ਜ਼ਿਆਦਾ ਰਹਿ ਗਿਆ ਹਨਾ, ਵਿੱਚ ਹੋਰ ਕੱਟ ਕੇ ਪਾ ਦਿੰਨੀ ਆ।
ਆਲੂ ਪੈ ਗਏ। ਹਮ
ਇੱਧਰ ਯੰਮੀ ਯੰਮੀ ਪਕੌੜੇ ਅਮਨ ਨੇ ਬਣਾਏ ਅੱਜ, ਅਮਨ ਦੇ ਹੱਥਾਂ ਦੇ ਪਕੌੜੇ।
ਫਿਰ ਨਮ
ਦੂਜਾ ਮਟੀਰੀਅਲ ਮੈਂ ਤਿਆਰ ਕੀਤਾ, ਪਕੌੜੇ ਇਹਨੇ ਕੱਢ ਤੇ। ਇੱਦਾਂ ਹੀ ਹੁੰਦਾ ਰਲ ਮਿਲ ਕੇ ਪਿਆਰ ਨਾਲ, ਹਨਾ ਅਮਨ?
ਹਾਂਜੀ, ਰਲ ਕੇ ਹੀ ਕਰਦੇ ਆ।
ਅਸੀਂ ਸਾਰੇ ਕੰਮ ਰਲ ਮਿਲ ਕੇ ਕਰਦੇ ਹਾਂ।
ਹਾਂ,
ਹਾਂਜੀ, ਹੁਣ ਇਹ ਜਿਹੜੇ ਰਿਸ਼ਤੇਦਾਰ ਆਉਣਗੇ ਉਹਨਾਂ ਨੂੰ ਵੀ ਮਿਲਾਉਂਦੇ ਹਾਂ, ਉਹਨਾਂ ਦਾ ਵੀ ਨੇਚਰ ਇੱਦਾਂ ਦਾ ਹੀ ਆ। ਚਲੋ, ਮੂੰਹ ਆ ਗਿਆ guest Ravi Singh, new family member.
ਸਤਿ ਸ਼੍ਰੀ ਅਕਾਲ ਚਾਚੀ ਜੀ।
Sat Sri ਅਕਾਲ। ਬਹੁਤ ਟਾਈਮ ਬਾਅਦ ਮਿਲੇ।
ਬਸ ਬਸ।
ਬਸ ਵੀ।
ਫਿਰ ਕਿਤੇ ਮਿਲਾਂਗੇ ਦੁਬਾਰਾ ਨਿਕਲਾਂਗੇ।
ਹਾਂ ਹਾਂ, ਸਹੀ ਗੱਲ ਹੈ।
ਹਮ,
ਕੱਲ ਨੂੰ ਚਲੀ ਜਾਣਾ ਬਸ ਮੈਂ।
ਚਲੋ।
ਹਾਂ, ਕੱਲ੍ਹ ਨੂੰ ਮੰਨੇ ਚ।
ਤਿੰਨ ਚਾਰ ਕੁ ਵਜੇ ਮੈਂ ਇਹਨੂੰ ਕਿਹਾ, ਮੈਂ ਕਿਹਾ ਰਹਿ ਲਾ ਤੂੰ ਥੋੜੇ ਜਿਹੇ ਦਿਨਾਂ ਨੂੰ।
ਕਿੰਨੇ ਟਾਈਮ ਬਾਅਦ ਮਿਲੇ ਦੀਪੂ ਤੁਸੀਂ?
ਸਾਨੂੰ ਚਾਚੀ ਨੀਅਰ ਅਬਾਊਟ ਨੌ ਮਹੀਨੇ ਹੋ ਗਏ।
ਨੌ ਮਹੀਨੇ ਹੋ ਗਏ ਨਾ।
ਹਮ।
ਕਿਵੇਂ ਰਿਹਾ ਇਟਲੀ ਦਾ ਐਕਸਪੀਰੀਅੰਸ?
ਵਧੀਆ ਸੀ।
ਹਾਂ, ਥੋੜਾ ਥੋੜਾ ਬੈਡ, ਥੋੜਾ ਥੋੜਾ ਮਿਕਸ।
ਥੋੜਾ ਥੋੜਾ ਬੈਡ ਮਿਕਸ ਅਪ ਜਿਹਾ ਸੀ, ਦੋਨੋਂ ਹੀ ਹੈ। ਚਲੋ ਹਾਂਜੀ, ਸਟਾਰਟਿੰਗ 'ਚ ਹੁੰਦਾ ਹੈ।
ਸਟਾਰਟਿੰਗ ਦੇ ਵਿੱਚ ਇਦਾਂ ਹੀ ਹੁੰਦਾ।
ਚਲੋ ਬੰਦੇ ਨੂੰ ਬਹੁਤ ਮਤਲਬ ਐਕਸਪੀਰੀਅੰਸ ਮਿਲਦਾ ਚਾਚੀ, ਬਾਹਰ ਜਦੋਂ ਨਿਕਲਦੇ ਆ ਨਾ ਤਾਂ ਬਹੁਤ।
ਅਮਨ, ਐਕਸਪਲੇਨ ਕਰ, ਕੌਣ ਆ ਤੁਹਾਡੇ?
ਮੇਰੀ ਨਣਦ।
ਹਾਂ, ਤਾਂ ਹੀ ਅਮਨ ਇੰਨੀ ਖੁਸ਼ ਵਾ। ਅਮਨ ਦੇ ਰੀਅਲ ਨਨਾਣ ਆ ਇਹ।
ਫਿਰ ਮੈਂ ਤਾਂ ਹੁਣ ਕੀ ਬੋਲਣਾ ਸੀ, ਮੈਂ ਕਿਹਾ ਮੈਂ ਹੱਸ ਗਏ ਬਾਈ।
ਅੱਜ ਅਸੀਂ ਚੱਲੇ ਆਂ ਅਮਨ ਦੀ ਨਣਦ ਨੂੰ ਮਾਰਕੀਟ ਲੈ ਕੇ ਘੁੰਮਣ, ਇੰਜੋਏ ਕਰਾਉਣ ਚੱਲੇ ਆ।
ਮਾਰਕੀਟ ਲੈ ਕੇ ਸੀ।
ਛੁੱਟੀਆਂ ਦੇ ਵਿੱਚ ਸਾਰੇ ਆਏ ਆ, ਫਿਰ ਹੁੰਦਾ ਵੀ ਥੋੜਾ ਟਾਈਮ ਆਪਾਂ ਇੰਜੋਏ ਕਰ ਲਈਏ। ਦੇਖਦੇ ਆ।
ਬਸ ਹੌਲੀ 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 ਜਾਈ ਜਾਣਾ,
ਹੂੰ, ਹੌਲੀ ਹੌਲੀ ਇਹਨਾਂ ਨੇ ਸਾਰਿਆਂ ਨੇ ਚਲੇ ਜਾਣਾ, ਫਿਰ ਫੇਰ ਆਪਾਂ ਇਕੱਲੇ ਘਰ ਦੇ ਵਿੱਚ।
ਚਲੇ ਜਾਣਾ।
ਚਲੋ ਕੋਈ ਨਾ, ਕੰਮ ਕਰਨਾ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ।
ਤੇ ਦੇਖਦੇ ਆ ਕਿਹੜੀ ਮਾਰਕੀਟ ਜਾਂਦੇ ਆ ਆਪਾਂ। ਓਕੇ ਜੀ, ਮਿਲਦੇ ਆ ਫਿਰ ਤੁਹਾਨੂੰ। ਸਾਨੂੰ ਦੀਦੀ ਲੈਣ ਆਉਂਦੇ ਨੇ, ਸਿੰਮੀ ਦੀਦੀ।
ਸਿੰਮੀ ਦੀਦੀ।
ਗਰਾਸੀਏ ਦੀਦੀ ਤੁਹਾਡਾ ਹਮੇਸ਼ਾ ਲਈ।
ਸਹੀ ਗੱਲ ਹੈ, ਉਹਦੇ ਵੀ ਲੈ ਕੇ ਗਏ ਵਿਚਾਰੇ, ਗੁਰਦੁਆਰਾ ਸਾਹਿਬ ਵੀ ਲੈ ਕੇ ਗਏ।
ਸਾਨੂੰ ਜਿੱਥੇ ਵੀ ਹਮ ਦੀਦੀ ਸਾਨੂੰ ਗਰਾਸੀਏ ਮਿਲੇ ਆ ਦੀਦੀ ਦਾ ਹਨਾ, thank you ਸਾਡੇ ਸਾਰਿਆਂ ਵੱਲੋਂ।
ਹਾਂਜੀ, thank you.
ਜਦੋਂ ਹੀ ਦੀਦੀ ਨੂੰ ਅਸੀਂ ਕਹਿ ਦਿੰਨੇ, ਉਦੋਂ ਹੀ ਸਾਨੂੰ ਉਦੋਂ ਹੀ ਕਹਿ ਦਿੰਦੇ, ਚਲੋ ਚਲੋ ਲੈ ਕੇ ਚੱਲਦੀ ਆ ਤੁਹਾਨੂੰ।
ਚਲੋ ਹਾਂਜੀ।
ਇਦਾਂ ਦੇ ਭੈਣ ਭਰਾ ਚਾਹੀਦੇ ਨੇ। ਆਉਂਦੇ ਆ ਦੀਦੀ ਗੱਡੀ ਲੈ ਕੇ, ਫਿਰ ਮਿਲਾਉਂਦੇ ਆ ਤੁਹਾਨੂੰ। ਓਕੇ, ਹਾਂਜੀ। ਬਹੁਤ ਸੋਹਣੇ ਆ।
ਹੂੰ।
Quanto costo ਹੈ? ਵਾਹ, ਬਹੁਤ ਘੈਂਟ ਵਾ। ਪਰ ਆਹ ਨਹੀਂ ਚੰਗਾ ਜਿਹੜਾ ਇਹਨਾਂ ਨੇ ਉੱਪਰ ਕੱਪੜਾ ਲਾਇਆ ਏ।
ਕਿਹੜਾ? ਆਹ ਵਾਲਾ?
ਜਦੋਂ ਇਹ ਗੰਦਾ ਹੋ ਗਿਆ ਫਿਰ ਧੋਣਾ ਪਿਆ ਕਰਨਾ ਹੈ।
ਹੂੰ।
ਕੱਪੜਾ ਮਾਰ ਕੇ ਨਹੀਂ ਨਾ ਸਾਫ਼ ਹੋਣਾ।
ਪਰ ਸੱਚੀ ਬਹੁਤ ਹੈ, ਕੰਫਰਟੇਬਲ ਬਹੁਤ ਹੈ।
ਹੂੰ।
ਹੂੰ।
ਪ੍ਰਾਈਸ ਇਹਦਾ ਹੈਗਾ ਏ ਪੈਂਤੀ ਸੌ ਯੂਰੋ।
ਮਿਹਨਤੀ ਸਹੀ।
ਹੂੰ, ਉਹਦੇ ਲਿਖਿਆ ਪੈਂਤੀ ਸੌ। ਜਸਮੀਨ ਆਇਆ ਤਾਂ ਦੇਖੀ ਰੀਜਨਲ ਪਿਊਮਾ ਦੇ ਆਏ ਆ ਨਾ, ਆਲੀ ਤੋਂ ਕੱਟ ਕੇ ਲਾਏ ਹੋਏ ਇਹਨਾਂ ਨੇ। ਅਠਾਈ ਯੂਰੋ ਦੇ। ਪੁੱਛਾਂ, ਲੈ ਲੈਨੇ ਫਿਰ, ਸੋਹਣੇ ਆ ਮੈਨੂੰ ਤਾਂ ਲੱਗਾ ਇਹ ਅਠਾਈਆਂ ਦੇ। ਜੁਬੀ ਲਈ ਅਸੀਂ ਬੂਟ ਲੈ ਲਏ ਆ, ਹੁਣ ਅਸੀਂ ਹੋਰ ਦੇਖਦੇ ਹਾਂ। ਜੈਸਮੀਨ ਲਈ ਦੇਖਣ ਲੱਗੇ ਹਾਂ। ਇਹ ਵਾਲੇ ਸਾਰੇ ਕੁੜੀਆਂ ਵਾਲੇ ਨੇ, ਫਰੋਕ ਬਣਿਆ। ਉਧਰ ਸਾਰੇ ਪਰਸ। ਨੋਵਾ ਕਲੈਕਸ਼ਨ ਦੇ ਅਸੀਂ ਦਸ percent
E questa?
Off.
Sempre Melluso?
ਕਿੰਨਾ ਸੋਹਣਾ।
Ok, basta. Ho finito tutte le opzioni.
quarantacinque ਦਾ ਹੈ, ਪੰਜਾਹ ਯੂਰੋ ਦਾ, cinquanta ਦਾ।
Questa Biagiotti penso che non le piaccia, vero?
New style, ਪੰਜਾਹ ਪੰਜਾਹ ਯੂਰੋ ਦੇ ਨੇ।
Lascia, lascia, mo dopo ci penso io.
Deepu, sandal ਬਹੁਤ ਘੈਂਟ ਆ, ਪਰ ਪ੍ਰਾਈਜ਼ ਬਾਹਲਾ ਏ।
ਪ੍ਰਾਈਸ ਵਾਲੀ ਮੈਂ ਵੀ ਕਹੀ, ਮੈਂ ਕਿਹਾ ਆਪਦੇ ਲਾ ਕੇ ਰੱਖ ਲੈਣੇ ਇਹਨਾਂ ਦੇ ਬਾਅਦ
Queste qua Biagiotti che
ਆਹੋ,
ਕੈਮਰੇ ਕਿਹੜੇ ਹੈਗੇ ਆ।
ਸਕੀਮ ਤੁਹਾਡੀ ਸੋਹਣੀ ਹੈ। ਦੇਖੀ, ਪੰਜਾਹ ਯੂਰੋ ਦਾ ਬਾਹਲਾ ਹੀ ਸੋਹਣਾ।
Ok, no, e allora, allora no.
Deepu, ਦਿਖਾਵਾਂ ਤੈਨੂੰ? ਆ ਜਾ।
Eh sì, quella è bella, Questa è bella molto, sì.
ਦੇਖੀ ਦੀਪੂ, ਦੀਪੂ ਆ ਆ ਪਾ, ਦੀਪੂ ਆਈ ਪਾਈ ਪਾਈ।
ਸਾਈਜ਼ ਵਾਲਾ ਵੱਡਾ, ਉਹ ਛੋਟਾ ਚਾਚੀ।
ਨਹੀਂ ਤੇ ਸੋਹਣੀ ਤਾਂ ਦੇਖੀ ਕਿੰਨੀ ਆ।
ਸਾਈਜ਼ ਵਾਲਾ ਛੋਟਾ।
ਨਗ ਜੇ ਕਿੰਨੇ ਸ਼ਾਈਨ ਕਰਦੇ ਆ ਨਾ।
ਛੋਟੇ ਆ ਨਾ।
ਇਹ ਐਂ ਤਾਂ ਵੱਡੇ ਵੀ ਹੈਗੇ ਇਹਦੇ ਚ।
ਹੂੰ, ਸੋਹਣਾ ਹੈ। ਮੇਰੇ ਤਾਂ ਸੂਟ ਨਾਲ ਹੀ ਮੈਚ ਆ।
ਕਹੀਏ ਇੰਡੀਆ ਵਾਂਗੂ ਘੱਟ ਕਰ ਲਓ ਵੀ ਯਾਰ।
ਹਾਂ, ਕਹਿ ਨਾ ਕਰ ਵੀਰੇ।
ਹਾਂ, ਜਿਵੇਂ ਇੰਡੀਆ ਤਾਂ ਆਪਾਂ ਕਹਿ ਰਹੇ ਆ।
ਬਾਰਗਨਿੰਗ ਕਰ ਲਈਦੀ ਹੈ।
ਇਹਨਾਂ ਦਾ ਤਾਂ ਫਿਕਸ ਪ੍ਰਾਈਸ ਆ। ਆ ਵੀ ਦੇਖੀ ਕਿੰਨੇ ਸੋਹਣੇ ਸੀਗੇ।
ਪੰਜਾਹ ਦੀ, ਪੰਜਾਹ ਦੀ, ਪੈਂਤੀ, ਚਾਲੀ।
ਸਾਰੇ ਪੰਜਾ ਆਹ ਪੈਂਤੀ ਦੇ ਆ। ਆਹ ਦੇਖੀ, ਕੱਲੀ ਚੱਪਲ ਹੀ ਆ ਤੇ ਪਚਵੰਜਾ ਦੀ ਆ। ਪਰ ਦੇਖੀ ਆ ਡਾਈ ਡਾਇਮੰਡ ਤਾਂ ਨਹੀਂ ਲਾਤੇ ਕਿਤੇ?
ਨਹੀਂ ਨਹੀਂ, ਪਰ ਭਾਰੀ ਬਹੁਤ ਆ। ਹੂੰ, ਨਾ ਐਵੇਂ।
ਅੱਛਾ, ਆਹ ਵਾਲੀ ਕੰਪਨੀ ਦਾ ਹੈ। ਆਪਾਂ ਤਾਂ ਕਦੇ ਇਹ ਵਾਲੀ ਵਾਲੀ ਸੁਣੀ ਵੀ ਨਹੀਂ ਕੰਪਨੀ।
ਇਹ ਇਹਨਾਂ ਦਾ ਹੀ ਹੈ ਚਾਚੀ।
ਹੀਰੇ ਵਾਲੇ ਜਗ ਜੜਤੇ ਤੇ ਚਲੋ।
ਦੋ ਘਟਾ ਦੋ ਹੀਰੇ ਕੇ ਸਹੀ ਸਸਤੀ ਲਾ ਦੋ ਥੋੜੀ ਜਿਹੀ।
ਹਾਂ ਹਾਂ ਇੰਡੀਆ ਤਾਂ ਆਪਾਂ, ਹਾਂ, ਇੰਡੀਆ ਤਾਂ ਆਪਾਂ ਇਕੱਠੇ ਲੈ ਕੇ ਸੈਂਡਲੈਂਡ ਤੇ ਕਹਿ ਦਿੰਦੇ ਆ, ਜੇ ਉਹਨਾਂ ਨੇ ਤਿੰਨ ਚਾਰ ਹਜ਼ਾਰ ਬਣਾਤਾ।
ਇਹ ਆ ਵੀ ਚਾਚੀ ਚੀਜ਼ ਬਹੁਤ ਸੋਹਣੀ ਲੱਗਦੀ ਹੁੰਦੀ ਹੈ, ਕਲਾਸਿਕ ਜੀ। ਨਾ ਵੀਰੇ, ਇੰਨਾ ਨਹੀਂ ਰੇਟ।
ਨਹੀਂ ਨਹੀਂ ਨਹੀਂ, ਪੱਚੀ ਕੁ ਸੌ ਦੇਵਾਂਗੇ।
ਮੈਂ ਤਾਂ ਇੰਨੀ ਦਊਂਗੀ ਵੀਰੇ। ਇੰਨੇ ਤਾਂ ਅਸੀਂ ਵੈਰਾਈਟੀਆਂ ਲੈ ਲਈਆਂ।
ਇੰਨੇ ਤਾਂ ਅਸੀਂ ਲੈ ਲਏ ਤੁਹਾਡੇ ਤੋਂ। ਇਹਨਾਂ ਨੂੰ ਤਾਂ ਐਵੇਂ ਨਹੀਂ ਕਹਿ ਸਕਦੇ ਆਪਾਂ।
ਇਹਨੇ ਤਾਂ ਕਹਿ ਦੇਣਾ ਵੀ ਨਾ।
ਕਾਸੇ ਤੇ ਚੱਲ ਕੇ ਦੇਣੇ ਪੈਂਦੇ ਸਾਰੇ।
ਲੈ ਦੇਖਿਓ ਚਾਚੀ, ਜਿਹੜੇ ਜਵਾਕਾਂ ਵਾਲੇ ਨਹੀਂ ਹੁੰਦੇ ਸਟਿੱਕਰ ਤੇ
ਇਹਨਾਂ ਨੂੰ ਤਾਂ ਕਰੰਚੀ ਰੋਲ ਲੱਗਦਾ।
ਹਾਂ
ਉਹੀ ਚੱਕ ਪੱਟ ਪੱਟ ਕੇ ਲਾਤੇ ਆ।
ਇਹ ਤਾਂ ਆਪਾਂ ਬਣਾ
ਜੱਸੂ, ਤੁਸੀਂ ਸਾਡੇ ਤੋਂ ਬਣਾ ਦੀ ਸੈਂਡਲ ਦੇ ਦਾਂਗੇ ਇਹਨੂੰ।
ਆਹ ਦੇਖੀ ਲੈ।
ਦੇਖੀ, ਉੱਤੇ ਦਵਾਣਾ ਲਾਇਆ ਹੋਇਆ ਵਾ ਸਾਰੇ।
ਉਹ ਸਾਰੇ ਜਿਹੜੇ ਨਿੱਕੇ ਨਿੱਕੇ ਗ- ਉਹ ਨਹੀਂ ਲਗਾਉਂਦੇ ਬੁੱਕਸ ਤੇ ਆਪਾਂ, ਉਹ ਲਾ
ਹੂੰ
ਕਿੰਨੇ ਦੇ ਆ ਦੇਖਿਓ?
ਦੇਖੋ ਪੱਟ ਕੇ।
ਫਰੂਟੇ ਲਾਏ ਆ।
ਆਹ ਸੇ ਪੱਚੀਆਂ ਦੇ
ਵੀਹ ਦੇ ਹੀ।
ਬੈਂਤੀ ਚਿੰਕਵੇ ਦੇ ਆ।
ਆਹ ਲੈ।
ਆਪਾਂ ਬਣਾ ਕੇ ਇਹਨਾਂ ਨੂੰ ਵੇਚ ਦਾਂਗੇ।
ਪੱਚੀ ਯੂਰੋ ਦੇ ਆ।
ਦੱਸ ਕੋਈ ਹੈ ਇਹਦੇ ਚੋਂ?
ਮੰਮਾ, ਏਦਾਂ ਦਾ ਸਿੰਪਲ ਲੈ ਲਓ।
ਆਹ ਉੱਪਰ ਸੇਬਾ ਲਗਾ ਚਾਚੀ।
ਆਹ ਲਸੀਬਾ ਲਾਇਆ ਪਿਆ।
ਸੇਬੇ ਦੀ ਗੁੱਤ ਕਰਕੇ ਉਹ ਲਗਾਤਾ।
ਆਪਾਂ ਵੀ ਬਣਾਇਆ ਕਰਾਂਗੇ ਸੈਂਡਲ ਘਰੇ।
ਕਰੀਏ ਕੁਛ ਹਨਾ ਕਾਰੀਗਰੀ।
ਸੈਂਡਲ ਲਿਆ ਕੇ ਇਹਨਾਂ ਨੂੰ ਵੇਚ ਦਿਆ ਕਰਾਂਗੇ।
ਕਾਰੀਗਰੀ ਜੱਸੂ ਕਰਿਆ ਕਰ ਫਿਰ।
ਚਲੋ ਕਰੀਏ ਫਿਰ ਬੂਟਾਂ ਦਾ ਕਾਸਾ।
ਚਲੋ ਚਾਚੀ।
ਅੱਜ ਅਸੀਂ ਅਮਨ ਹੁਣਾਂ ਲਈ ਤੇ ਦੀਪੂ ਹੁਣਾਂ ਲਈ ਬਣਾਉਣ ਲੱਗੇ ਪੂੜੀਆਂ ਛੋਲੇ। ਥੋੜਾ ਮੈਦਾ ਪਾਇਆ ਕਰਕੇ ਉਹ ਹੋ ਜਾਂਦਾ। ਹਾਂ, ਐਨ ਵਧੀਆ ਹੋ ਗਈ, ਫੁੱਲ ਗਈ ਐਨ।
ਇੱਕ ਉਹ ਸੀ ਨਾ, ਪੂੜੀ ਕੜਾਹੀ ਚੋਂ ਭੱਜ ਗਈ।
ਆਹੋ, ਸੁਣਿਆ ਤੁਸੀਂ ਇਹ?
ਹਨਾ? ਹਾਂ।
ਕਿਹਨੇ ਕਿਹਨੇ ਪੂੜੀ ਕੜਾਹੀ ਚੋਂ ਭੱਜ ਗਈ, ਕਹਾਵਤ ਜੀ ਸੀਗੀ ਹੈ ਨਾ।
ਸੁਣੀ ਹਾਂ।
ਸਾਡੀ ਪੂੜੀ ਨਹੀਂ ਭੱਜੀ ਕੜਾਹੀ ਚੋਂ।
ਹਾਂ।
ਕਿੱਥੇ ਭੱਜੀ ਆ? ਢਿੱਡ 'ਚ।
ਪੇਟ 'ਚ।
ਚਲੋ ਜੀ, ਅਪਰੀਲੀਆ ਤਾਂ ਏਡੀ ਦੂਰ ਪੈ ਜਾਂਦਾ। ਹੁਣ ਆਪਾਂ ਚੱਲੇ ਆ ਸਾਰੇ ਬਾਹਰ ਇੱਧਰ ਘੁੰਮਣ, ਸਾਰੀ ਫੈਮਿਲੀ ਰਲ ਕੇ। ਗੱਡੀ ਤੋਂ ਇੱਧਰ ਸਾਈਡ ਤੇ ਹੀ ਰਹਿਣਾ, ਓਕੇ ਜੀ?
ਉਹ ਇਦਾਂ ਥੋੜੀ।
ਚਲੋ ਸਾਰੇ ਉੱਧਰ ਹੋਵੋ ਫਿਰ, ਕਿਉਂਕਿ ਗੱਡੀ ਵੀ ਇੱਧਰਲੀ ਡਾਇਰੈਕਸ਼ਨ 'ਚ ਜਾਂਦੀ ਆ ਹਨਾ। ਇਹਦਾ ਲਾਈਨ ਬਣਾ ਲਓ ਪਤਲੀ ਜੀ।
ਆਹੋ ਵੀ ਨਾਲ ਨਾਲ ਜਿਹਨੂੰ ਹੋ ਜਾਓ। ਲੈ ਤੁਸੀਂ ਜ਼ਰੂਰ ਡਬਲ ਹੋ ਜਾਓ। ਹੂੰ
ਮੈਂ ਪੁੱਛ ਲਈ ਵੀ ਕੰਮ ਵਾਲੀ ਦੀ ਲੋੜ ਨਹੀਂ।
ਇਟਾਲੀਅਨ ਦੇ ਘਰ ਰਾਹ ਜਾਂਦੇ ਸਾਰਿਆਂ ਨੂੰ ਪੁੱਛੀ ਚੱਲਿਓ ਵੀ ਕੰਮ ਵਾਲੀ ਚ, ਹਾਂ ਵੀ ਤੈਨੂੰ ਕੰਮ ਵਾਲਿਆਂ ਦੀ ਲੋੜ ਹੈਗੀ ਆ।
ਕਹਿੰਦੀ ਇਹਨਾਂ ਨੂੰ ਪੁੱਛ ਲੈ, ਇਹਨਾਂ ਦੇ ਕੰਮ ਵਾਲਿਆਂ ਦੀ ਲੋੜ ਸੀ ਕੰਮ ਦੀ।
ਹਾਂ, ਮੈਂ ਮੈਂ ਬਹੁਤ ਸੋਹਣੇ ਤਰੀਕੇ ਨਾਲ ਕਰੂੰਗੀ ਮੈਂ ਮੈਂ ਦਿਖਾ
ਹਾਂ, ਇੱਥੇ ਲਿਖ ਕੇ ਲਾ ਦਈਏ ਪਰਚੀ ਉੱਤੇ ਨੰਬਰ, ਹਨਾ।
ਹੋਰ ਮੇਰਾ ਲਾ ਲਓ ਜੀ।
ਇੱਧਰ ਅੰਗੂਰ ਲੱਗੇ ਹੋਏ ਨੇ।
ਬੇਟੇ ਪੁੱਤ ਦਵਾਈ ਦਵਾਈ ਲੈ ਲਾ ਸੋਹਣੇ।
ਕਿੰਨਾ ਸੋਹਣਾ
ਕਈ ਜਗ੍ਹਾ ਕਹਿੰਦੇ ਅੰਗੂਰ ਟੁੱਟਣੇ, ਪਰ ਇਹਨੂੰ ਤਾਂ ਹਜੇ ਲੱਗੇ ਵੀ ਨਹੀਂ। ਲੈ ਉੱਧਰ ਦੇਖ ਲਓ, ਇਹ ਛੋਟਾ ਬੱਚਾ ਇਹਨੂੰ ਗੋਦੀ ਚੱਕ ਲਿਆ। ਕਦੇ ਕਦੇ ਤਾਂ ਬਾਹਲਾ ਹੀ ਪਿਆਰ ਕਰਦੇ ਆ, ਕਦੇ ਕਦੇ ਰਾਹ ਜਾਂਦੇ, ਹਨਾ। ਦੇਖੀ ਸਾਰਾ ਗ੍ਰੀਨ ਗ੍ਰੀਨ ਆਈ ਪਿਆ ਨਾ, ਸਾਫ ਸਾਫ
ਮੰਮਾ, ਜਿਹੜਾ ਆਪਣੇ ਘਰੋਂ ਡਾਇਨਾਸੌਰ ਖਾ ਕੇ ਜਾਂਦਾ।
ਕਿੱਡਾ। ਹਾਂ, ਆਹ ਦੇ ਉਹੀ ਦਰਖਤ, ਇਹ ਘਰੋਂ ਐਂ ਲੱਗਦਾ ਜਿਵੇਂ ਡਾਇਨਾਸੌਰ ਹੁੰਦਾ ਹੈ।
ਆਵਾਜ਼ ਨਹੀਂ ਆਉਂਦੀ ਜੰਮਣੇ ਤੇਰੀ, ਦੁਬਾਰੇ ਬੋਲ।
ਹਾਏ ਦੇਖਿਓ, ਪਰ ਨਿੱਕੀ ਜਿਹੀ ਗੱਡੀ ਕਿੱਦਾਂ ਆਪਣੇ ਆਪ ਘਾਹ ਕੱਟੀ ਜਾਂਦੀ।
ਰੋਬਟ ਗੱਡੀ ਆ
ਉਹ ਦੇਖ, ਰੋਬੋਟ ਵਾਲੀ ਗੱਡੀ ਘਾਹ ਕੱਟੀ ਜਾਂਦੀ ਆ।
ਟੱਚ ਹੋ ਜਾਂਦੀ ਹੈ।
ਉਹਦੇ, ਤਾਂ ਹੀ ਮੈਂ ਕਿਹਾ ਇੰਨਾ ਵਧੀਆ ਘਾਹ ਇਹਨਾਂ ਦਾ ਪਿਆ।
ਦਿੰਦੀ ਆ ਛੋਟੀ ਜਿਹੀ।
ਹੋਰ ਆਹਦੇ ਆਈ ਜਾਂਦੀ ਉਹਨਾਂ ਨੂੰ,
ਹੋ ਸੇ।
ਇਹਨਾਂ ਦੇ ਘਰ ਏਦਾਂ ਨਹੀਂ, ਇੰਨਾ ਸੋਹਣਾ ਆ, ਆਪਣੇ ਆਪ ਹੀ ਉਹ ਰੋਟੇਟ ਹੋ ਕੇ ਜਿੱਥੇ ਟੱਚ ਹੋ ਜਾਂਦੀ ਮੁੜ ਜਾਂਦੀ ਹੈ ਨਾ।
ਤਾਂ ਹੀ ਇਹਨਾਂ ਦਾ ਘਾਹ ਇੰਨਾ ਵਧੀਆ ਪਿਆ ਏ। ਹਾਂ, ਆਹਦੇ ਆਉਂਦੀ।
ਦੇਖੀ ਦੇਖੀ ਪਤਾ ਕੀ ਕੰਮ ਵਾਲੀ ਦੀ ਲੋੜ।
ਵਧੀਆ ਚੀਜ਼ ਆ ਨਾ ਇਹ ਤਾਂ,
ਵੈਸੇ ਆਪਾਂ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਤੇ ਵੀਡੀਓ ਨਹੀਂ ਬਣਾ ਸਕਦੇ।
ਘਾਹ ਕੱਟਣ ਵਾਲੀ ਰੋਬਟ ਗੱਡੀ। ਦੇਖ, ਚਲ ਅੱਜ ਚੱਲੀਏ।
ਪ੍ਰਾਈਵੇਟ ਪ੍ਰਾਪਰਟੀ ਜੋ ਵੀ ਆ ਪ੍ਰਾਪਰਟੀ।
ਉਹ ਆ ਦੇ ਦੇਖੋ, ਇੱਥੇ ਕੀ ਲੱਗਿਆ? ਉੱਥੇ ਇੱਕ ਪੈਪ ਜਿਹਾ ਹੁੰਦਾ ਜਿੱਥੇ ਰੋਮ ਉਗਦੇ ਹੁੰਦੀ ਆ, ਆਪਣੇ ਆਪ ਪਾਣੀ ਲੱਗੀ ਜਾਂਦਾ।
ਆ ਦੇਖਿਓ, ਆ ਕੀ ਨਿੱਕੀ ਨਿੱਕੀ ਲੱਕੜੀਆਂ ਜਿਹੀ ਲੱਗੀ। ਯਸੂ ਯਸੂ।
ਮੇਰਾ ਯਸੂ ਯਸੂ ਬੱਲੇ
ਮੇਰਾ ਯਸੂ।
ਹਾਂ,
ਬੱਲੇ,
ਯਸੂ ਦੀ ਬੱਲੇ ਬੱਲੇ।
ਜੱਸੂ ਦੀ ਬੱਲੇ ਬੱਲੇ।
ਅੰਨੀਆਂ ਕਿਸੇ ਥਾਂ ਦੀਆਂ, ਇਹ ਤਾਂ ਘਰੇ ਵੀ ਐਂ ਕਰਦੀਆਂ। ਜੱਸੂ ਬੱਬੀ ਦੇ ਫੋਟੋ।
ਮੈਂ ਕਿਹਾ ਹੋਰ ਕੀ ਦੇਖ ਲਓ ਮੇਰਾ।
ਯਿਸੂ ਦੇ ਬੱਲੇ ਬੱਲੇ।
ਹਾਂ, ਇੱਕ ਉਹ ਆਏ ਆਏ ਮੈਂ
ਮੇਰਾ ਜੱਸੂ ਜੱਸੂ, ਮੇਰਾ ਜੱਸੂ ਜੱਸੂ।
ਅਸੀਂ ਬੰਦਗੀ ਤੇ।
ਕਹਿੰਦੀ ਫੁੱਲ ਤੋੜ ਲਗੇ, ਮੈਂ ਤੇ ਜੂਵੀ ਤੇ ਆ ਤਿੰਨੇ ਆਏ। ਮੈਂ ਕਿਹਾ ਨਾ ਨਾ, ਜੱਸੂ ਫੜ ਲੂਗਾ,
ਹਾਂ, ਅੱਛਾ, ਜੱਸੂ ਫੜ ਲੂਗਾ।
ਰਹਿਣ ਦੇ। ਮੈਂ ਕਿਹਾ ਨਾ, ਜੱਸੂ ਆਪਣੇ ਚ ਆ ਜਾਊਗਾ।
ਬਾਬੇ ਨੇ ਕਹਿਣਾ ਮੇਰੇ ਫੁੱਲ ਤੋੜ ਲਏ ਤੁਸੀਂ। ਆ ਆ ਜਾ ਜੀ ਵੀ ਜੱਸੂ।
ਮੂਰੇ ਲੱਗੇ ਵੇ ਆ ਜੱਸੂ ਦੇ, ਕਹਿੰਦਾ ਆ ਜਾ।
ਅਮਨ, ਪ੍ਰੈਸ ਦੀ ਲੋੜ ਆ ਤੈਨੂੰ? ਅਮਨ, ਕੱਪੜੇ ਪ੍ਰੈਸ ਕਰਨ ਦੀ ਲੋੜ ਆ? ਦੇਖਿਓ ਪਹਾੜੀਆਂ
ਉਹਦੇ ਘਰੇ ਜਾ।
ਪਤਾ ਨੀ ਕਿੰਨੀ ਕੁ ਦੂਰੋਂ ਆਇਆ ਪਤਾ ਹਨਾ।
ਕਿੰਨੇ ਸੋਹਣੇ ਲੱਗਦੇ ਆ।
ਯੋ ਯੋ।
ਹੁਣ ਤੁਸੀਂ ਇੱਥੇ ਰੈਸਟ ਕਰਨ ਲੱਗ ਗਏ ਸਾਰੇ ਰੁੱਕ ਕੇ।
ਕੀ ਫਰੂਟਾ ਫਰੂਟਸ।
ਫਰੂਟਾਂ, ਬਰਦੂਰਾ, ਸਬਜ਼ੀਆਂ, ਪਾਣੀ ਨੂੰ।
ਅੱਛਾ, ਵਰਦੂਰਾ ਵਰਦੂਰਾ।
ਹਾਂ,
ਲਾਈਨ ਚ ਹੋ ਜਾਓ। ਪਾਣੀ ਨੂੰ ਦੱਸ ਕੀ ਕਹਿੰਦੇ।
ਐਕਵਾ।
ਹਾਂ, ਪਤਾ ਦੁੱਧ ਨੂੰ।
ਉਹ ਤਾਂ ਨਾਰਮਲ ਲਾਤੇ।
ਹਾਂ, ਸਹੀ ਆ। ਇਹ ਜਿਹੜੇ ਔਰੇਂਜ ਵਾ ਨਾ, ਜਿਹੜਾ ਇਹਦਾ ਛਿਲਕਾ ਨਾ ਉਹ ਮਿੱਠਾ ਹੁੰਦਾ, ਵਿੱਚੋਂ ਸੰਤਰਾ ਖੱਟਾ ਏ।
ਖੱਟੇ ਹੁੰਦੇ ਆ।
ਇਹ ਉਹਦੇ ਚ ਪਾਉਂਦੇ ਆ ਜਦੋਂ ਕੇਕ ਵਗੈਰਾ ਬਣਾਉਂਦੇ ਆ ਨਾ।
ਹਾਂਜੀ, ਇਹਦਾ
ਹਾਂ, ਸੰਤਰਾ ਨੀ ਵਿੱਚੋਂ ਖਾਧਾ ਜਾਂਦਾ, ਉਹ ਖੱਟਾ ਏ। ਖੱਟਾ ਨਹੀਂ। ਇਹਨਾਂ ਦੇ ਇਦਾਂ ਖੁੱਲੇ ਬਹੁਤ ਨੇ ਘਰ।
ਬਹੁਤ ਹੁੰਦੇ ਆ, ਹਾਂ, ਗ੍ਰੀਨਰੀ ਵੀ ਬਹੁਤ ਕਰਦੇ ਆ।
ਹੂੰ, ਦੇਖ ਲਾ ਕਿੰਨੀ ਸਾਰੀ ਘਰਾਂ ਦੇ
ਇਹਨਾਂ ਦਾ ਖੁਦ ਦਾ ਹੀ ਹੈ ਤਾਈਓ ਚਾਚੀ ਇਹਨਾਂ ਦਾ
ਆਪਦੇ ਘਰ ਨੇ ਇਹਨਾਂ ਦੇ।
ਆਜੋ।
ਆ ਦਰਖਤ ਕਿੰਨੇ ਸੋਹਣੇ ਲੱਗਦੇ ਆ ਅਮਨ, ਹਨਾ? ਆਪਣੇ ਤਾਂ ਇੰਡੀਆ ਦੇ ਵਿੱਚ ਹੈ ਹੀ ਨਹੀਂ ਹਰਿਆਲੀ, ਤਾਂ ਖਤਮ ਹੀ ਹੋ ਗਈ। ਸਾਡੇ ਖੁਦ ਦੇ ਘਰ 'ਚ ਇੰਨੀ ਕਿਸੇ ਟਾਈਮ ਹਰਿਆਲੀ ਸੀ ਨਾ, ਬਹੁਤ।
ਨਹੀਂ ਵਿਲਾ ਮਾਰੀਸਾ।
ਸਾਰੇ ਪਾਸੇ ਆ।
ਇਹਨੂੰ ਨਹੀਂ ਕਹਿੰਦੇ, ਜਿਹੜੇ ਵੱਡੇ ਘਰ ਹੁੰਦੇ ਉਹਨਾਂ ਨੂੰ ਕਹਿੰਦੇ।
ਅੱਛਾ,
ਇਹ ਵੀ ਆਪਦਾ ਵਿਲਾ ਤਾਂ ਲਾ ਲੈਂਦੇ, ਪਰ ਜਿਹੜੀ ਆਹ ਚੀਜ਼ ਛੱਡ ਲੈਂਦੇ ਆ ਨਾ ਗ੍ਰੀਨਰੀ ਉਹ ਬਸ, ਹਾਂ, ਉਹ ਵਿਲਾ।
ਵੀ ਸਾਰੀ ਸਾਈਡਾਂ ਤੇ ਆ ਘਰ।
ਇਹਨਾਂ ਕੀ ਹੁੰਦਾ ਗ੍ਰੀਨਰੀ, ਸਵੀਮਿੰਗ ਪੂਲ ਤੇ ਇੱਕ ਵੱਡਾ ਘਰ ਹੁੰਦਾ।
ਸਵੀਮਿੰਗ ਪੂਲ ਹੈਗਾ ਇਹਨਾਂ ਦੇ?
ਹੋ ਚਾਚੀ, ਬੈਕ ਸਾਈਡ ਹੋਊਗਾ।
ਉਹ ਤੇ ਲੱਗਦਾ ਉਧਰਲੇ ਪਾਸੇ।
ਹਾਂ, ਤੇ ਥੱਲੇ ਜਿਹੇ ਨੂੰ ਪਤਾ ਨਹੀਂ ਕੀ ਜਾਂਦਾ ਉਹ ਉਹਦੇ ਇੱਥੋਂ।
ਗੈਰੇਜ ਬਣਿਆ ਵਾ ਹੋਊਗਾ ਚਾਚੀ, ਜਿਵੇਂ ਸਾਡੇ ਵਾਲੀ ਦੇ ਬਣਿਆ ਵਾ।
ਬੇਸਮੈਂਟ ਹੈ ਨੀਚੇ ਦੇਖੋ।
ਅੱਜ ਆਪਾਂ ਸਾਰਿਆਂ ਦੇ ਘਰਾਂ ਦੀ ਕੀ ਕਹਿੰਦੇ ਨੇ ਕਰਨੀ ਆ,
ਇੰਟੈਂਸ਼ਨ
ਇਨਕੁਆਰੀ ਕਰਦੇ ਆ।
ਕਰਦੇ
ਇਨਕੁਆਰੀ ਕਰਦੇ।
ਕੈਮਰਾਮੈਨ ਜਲਦੀ ਫੋਕਸ ਕਰੋ।
ਕੀ ਕਹਿੰਦਾ ਕੈਮਰਾਮੈਨ ਜਲਦੀ ਫੋਕਸ ਕਰੋ। ਇਹਨੂੰ ਤਾਂ ਨਾ ਬਾਹਲੀਆਂ ਗੱਲਾਂ ਆਉਂਦੀਆਂ।
ਇੱਕ ਤੂੰ ਭੇਜ ਦੇ ਲੱਤ, ਇੱਕ ਮੈਂ ਭੇਜ ਦਿੰਦੀ ਹਾਂ। ਪੰਜ ਪੰਜ ਹਜ਼ਾਰ
ਟਾਂਗ ਵੜਤਾ ਵੜਤਾ ਕੁੱਤੇ ਨੇ।
ਆਹੋ,
ਹਜ਼ਾਰ ਤੇ
ਪੰਜ ਹਜ਼ਾਰ ਮਿਲ ਗਿਆ।
ਕਵਾਂਗੇ ਤੁਹਾਡੇ ਕੁੱਤੇ ਨੇ ਦੰਦੀ ਵੱਢੀ ਆ।
ਹਾਏ, ਸਿੱਧਾ ਕਰਜ਼ਾ ਫਿਨਿਸ਼।
ਹਾਂ, ਪੰਜ ਪੰਜ ਹਜ਼ਾਰ।
ਮੇਰਾ ਸਾਲਾ ਕਹਿ ਦੂਗਾ, ਹਾਏ ਕਹਿ ਦੂਗਾ ਦੰਦੀ ਵਾਰ।
ਪੰਜ ਹਜ਼ਾਰ ਮਿਲ ਗਿਆ, ਪੰਜ ਲੱਖ।
ਬਸ ਇੱਕ ਹੀ ਦੰਦੀ ਚਾਹੀਦੀ।
ਇੱਕ ਹੀ ਦੰਦੀ ਚਾਹੀਦੀ ਗੱਲ ਨਹੀਂ।
ਇੱਕ ਦੰਦੀ ਚਾਹੀਦੀ ਹੈ ਤੇਰੀ, ਪਲੀਜ਼।
ਜੇ ਉਹਨੇ ਚੰਗੀ ਵੀ ਪਾੜਤੀ ਫੇਰ?
ਕੋਈ ਨਾ, ਇਲਾਜ ਹੋ ਜੂਗਾ ਇੱਥੇ, ਇਲਾਜ ਵਧੀਆ ਕਰਦੇ ਹੋ।
ਅੱਛਾ, ਸਿੱਟ ਕੇ ਤੈਨੂੰ ਉਹਨਾਂ ਦੇ ਘਰ ਦੇ ਉੱਤੋਂ ਦੀ।
ਹੋਰ ਮੈਂ ਕਿਹਾ ਦੋਨਾਂ ਤੇ ਵੱਢ ਇੱਕ ਇੱਕ, ਦਸ ਹਜ਼ਾਰ ਮਿਲੂਗਾ।
ਮਿਲੂਗਾ ਸਾਡਾ ਪੰਜ ਪੰਜ
ਆਹ ਦੇਖੀ
ਜੇ ਇੱਕ ਲੱਤ ਤੇ ਵੱਢੂਗਾ ਪੰਜ ਹਜ਼ਾਰ।
ਕਰ ਦੂਗਾ। ਦੰਦੀ ਵੱਢੇਗਾ ਤਾਂ ਕੋਲੇ
ਇਹ।
ਪਲੀਜ਼
ਆਉ, ਨਹੀਂ
ਹਾਂ
ਆਪਾਂ ਪੰਜ ਹਜ਼ਾਰ ਤੋਂ ਇੱਕ ਦੰਦੀ ਦੂਰ ਆ ਬਸ।
ਆਹੋ, ਇਹ ਕਿਹੜਾ ਤੇ ਇੱਥੋਂ ਡਰਦੀਆਂ, ਇਹ ਤਾਂ ਆਪ ਕਹਿੰਦੀਆਂ ਵੀ ਸਾਡੇ ਦੰਦੀ ਵੱਢੇ।
ਪਲੀਜ਼ ਆਓ।
ਇੱਥੇ ਕੁੱਤੇ ਜੇ ਦੰਦੀ ਵੱਢ ਜਾਣ ਨਾ, ਪੈਸੇ ਮਿਲ ਜਾਂਦੇ ਆ, ਮਾਲਕਾਂ ਨੂੰ ਦੇਣੇ ਪੈਂਦੇ ਆ ਪੈਸੇ। ਹੈਂ ਜੀ, ਆਪਣੇ ਇਹੀ ਇੰਡੀਆ 'ਚ ਹੋਵੇ,
ਹਾਏ, ਫਿਰ ਇੰਡੀਆ ਤਾਂ ਬਹੁਤ ਪੈਸੇ ਮਿਲਣ।
ਸਾਰੇ ਜਾਣੇ ਕੁੱਤਿਆਂ ਦੇ ਦੰਦੀਆਂ।
ਆਪਣੇ ਇਹ ਜਿਹੜੀਆਂ ਚੂਰੀਆਂ ਕਰਦੇ, ਫਿਰ ਉਹ ਕੁੱਤੇ ਵੱਲ ਨੂੰ ਹੋ ਜਾਣਗੇ।
ਨਸ਼ੇੜੀ ਤਾਂ ਹਸਪੀਟਲਾਂ 'ਚ ਬਿੱਲ ਬਣਾ
ਹਾਂ, ਆਪਣੇ ਵੀ ਹੈਗਾ ਏ ਨਾਲਾ ਤਾਂ ਉਹ ਮੌਜ ਐ ਚ ਜਿਹੜੀ ਮਰਜ਼ੀ ਚੀਜ਼ ਛੱਡ ਦੋ।
ਉਹ ਕੈਕਟਸ।
ਜਸੂ, ਇਟਲੀ ਚ ਕੀ ਕਹਿੰਦੇ ਇਹਨੂੰ ਪਤਾ?
ਕਿਹਨੂੰ?
ਸਾ ਆਹ ਵਾਲਾ ਜਿਹੜਾ ਬਣਿਆ ਹੋਇਆ ਵਾ।
ਇਹ ਕੀ ਬਣਿਆ ਹੋਇਆ?
ਆਹ ਆਪਣੇ ਤਾਂ ਕੀ ਕਹਿ ਸਕਦੇ ਇਹਨੂੰ?
ਆਪਾਂ ਬ੍ਰਿਜ ਕੀ ਕਹਿੰਦੇ, ਬ੍ਰਿਜ ਹੀ ਕਹਿੰਦੇ ਆ ਇਹਨੂੰ।
ਤੇ ਕਿੱਥੇ ਕੈਕਟਸ?
ਹਾਂ, ਚੀਜ਼ ਬਣੀ ਆ।
ਸੂਆ।
ਅੱਛਾ, ਇਹਨੂੰ ਸੂਆ।
ਬ੍ਰਿਜ ਨੂੰ ਤਾਂ ਬੋਂਦੇ ਕਹਿੰਦੇ ਆ।
ਹਾਂ, ਇਹਨੂੰ ਕਹਿੰਦੀ ਸੂਆ।
ਕਿੱਥੇ ਕੈਕਟਸ?
ਸੂਏ,
ਇਟਾਲੀਅਨ ਚ ਕੀ ਕਹਿੰਦੇ
ਸੂਆ ਮੈਨੂੰ ਨਹੀਂ ਪਤਾ ਕੀ ਹੁੰਦਾ।
ਸੂਏ ਤੇ ਫਿਰਦੇ ਆ ਜੀ ਇਹ ਸਾਰੇ ਜਾਣੇ ਸੂਏ ਤੇ।
ਇਟਾਲੀਅਨ ਸੂਏ।
ਇਟਾਲੀਅਨ ਸੂਏ ਤੇ ਫਿਰਦੇ ਆ ਘੁੰਮਣ, ਘੁੰਮੀ ਘੁੰਮੀ ਕਰਦੇ ਆ, ਗੁੰਮੀ ਗੁੰਮੀ। ਕੀ ਕਰਦੇ ਤੁਸੀਂ ਸਾਰੇ ਜਣੇ?
ਓਏ ਅਮਨ ਦੀਦੀ, ਇੱਧਰ ਆਓ, ਜਲਦੀ ਜਲਦੀ ਜਲਦੀ।
ਗੁੰਮੀ ਗੁੰਮੀ।
ਹਾਂ।
ਜਾਓ, ਇੱਧਰ ਆਓ। ਕੋਲ ਕਰ ਲਾ।
ਦੇਖੋ ਇਟਾਲੀਅਨ ਕੋੜ ਕੇਰਲਾ ਜੀ।
ਆ ਜਾ, ਆ ਜਾ।
ਕੋੜ ਕੇਰਲਾ ਜੀ।
ਕੋੜ ਕੱਢ।
ਸਨੇਲ ਇਹਦੇ ਵਿੱਚ ਆ।
ਕੀ ਆ?
ਅਰੇ।
ਜਿਹੜਾ ਉਹ
ਜਿਹੜੇ ਖਾਂਦੇ ਜੀ।
ਲਾ ਲੈ ਜੂ ਵੀ ਨਹੀਂ ਅੰਦਰ।
ਸੁੰਡ ਜੇ ਕੱਢ ਕੇ।
ਦੇਖੀ ਹੁਣ ਡਰਦਾ ਹੀ ਭੱਜ ਗਿਆ ਕੁੱਤਾ ਤਾਂ ਉਹਨਾਂ ਦਾ।
ਕੀ ਫਾਇਦਾ?
ਡਰ ਗਿਆ।
ਤੂੰ ਤਾਂ ਆਪ ਹੀ ਡਰ ਕੇ ਭੱਜ ਗਿਆ।
ਹਾਂ, ਆ ਜਾ।
ਤੂੰ ਸਾਡੀ ਕੀ ਲੱਤ ਪਾੜੇਗਾ? ਇਹਦੇ ਹੈ ਨਹੀਂ ਲੱਛਣ ਪੰਜ ਹਜ਼ਾਰ ਦਵਾਉਣਾ।
ਡਰ ਗਿਆ, ਆ ਜਾ। ਡਰ ਗਿਆ।
ਜੁਵੀ।
ਨਹੀਂ ਜੂ ਵੀ ਆਪਾਂ ਨੂੰ ਪੰਜ ਹਜ਼ਾਰ ਰੁਪਇਆ ਦਵਾਉਂਦਾ।
ਜੁਵੀ ਤਾਂ ਜੁਵੀ ਤਾਂ ਕੁੱਤੇ ਨੂੰ ਵੀ ਧਮਕੀ ਦਿੰਦਾ ਹੈ। ਵਾਈਟ ਵਾਈਟ।
ਕਿੰਨੇ ਸੋਹਣੇ ਆ।
ਅੰਮਾ ਪਿੱਛੋਂ ਦੀ ਕੱਟੀ ਆ ਜਾ।
ਚਪਕਾ ਇਹਨੂੰ।
ਗੂੰਦ ਲੈ ਕੇ ਆਵਾਂ ਘਰੋਂ।
ਤੂੰ ਜਾ।
ਉਹ ਛੱਡਤਾ।